ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਹਾਂ ਕੁੜਤੇ ਪਜਾਮੇ ਦਾ। ਪਜਾਮਾ ਇਹਦੇ ਵਿੱਚੋਂ ਮੈਂ ਕੱਟ ਹੋ ਗਿਆ ਸੀਗਾ ਤੇ ਮੈਂ ਸੋਚਿਆ ਚਲੋ ਨਾਲ ਨਾਲ ਆਪਾਂ ਕੁੜਤੇ ਦੀ ਵੀਡੀਓ ਪਾ ਦਿੰਦੇ ਹਾਂ। ਕੱਲ੍ਹ ਕਿਸੇ ਭੈਣ ਦੇ ਕਮੈਂਟ ਆਏ ਸੀਗੇ ਵੀ ਬਾਈ ਤੁਸੀਂ ਭਾਰੇ ਨਾਪ ਦੀ ਵੀਡੀਓ ਪਾਇਆ ਕਰੋ, ਹਨਾ। ਤਾਂ ਆਪਣੇ ਕੋਲੇ ਭਾਰਾ ਨਾਪ ਆਇਆ ਸੀਗਾ। ਲੰਬਾਈ ਇਹਨਾਂ ਦੀ ਹੈਗੀ ਹੈ 42.5, ਬਾਂਹ ਹੈਗੀ 26.5, ਕਫ 10 ਇੰਚ ਆ, ਤੀਰਾ 18.5, ਛਾਤੀ 40.5 ਇੰਚ ਆ। ਜਿਹੜਾ ਕਮਰ ਹੈਗੀ ਆ ਉਹ 23 ਇੰਚ ਤਿਆਰ ਆ ਪੇਟ ਤੋਂ, ਜਾਣੀ ਆਹ ਚੀਜ਼ ਦੇਖੋ, ਆਹ ਚੀਜ਼ ਕਮਰ 23 ਇੰਚ ਆ। ਤੇ ਹਿੱਪ ਜਿਹੜੀ ਇੱਥੋਂ ਆ ਗਿੱਝਾਂ ਕੋਲੋਂ ਆਹ ਚੀਜ਼ ਇਹ ਹੈਗੀ ਆ 23.5 ਇੰਚ ਹਿੱਪ। ਕਮਰ 23 ਆ, ਹਿੱਪ 23.5 ਆ। ਜਿਹੜਾ ਫਰੰਟ ਆ ਇਹਨਾਂ ਦਾ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਉਹ ਮਿਣਿਆ ਕਰੋ ਜ਼ਰੂਰ, ਲਾਜ਼ਮੀ ਹੁੰਦਾ ਹਨਾ। ਇਹ ਫਰੰਟ ਹੈਗਾ 8.75 ਤੇ ਜਿਹੜਾ ਮੋਢਾ ਇਹਨਾਂ ਤਿਆਰ ਹੈਗਾ ਉਹ ਹੈਗਾ 20.5, ਗੀਜੇ 2 ਆ, ਕਾਲਰ 17, ਕੂਹਣੀ 14.5। ਹੁਣ ਜਿਹੜਾ ਇਹ ਨਾਪ ਆਪਾਂ ਇਹਨਾਂ ਨੇ ਲੈਤਾ ਹੋਇਆ, ਇਹਨਾਂ ਦਾ ਕੁੜਤੇ ਪਜਾਮੇ ਦਾ ਨਾਪ ਵੀ ਲੈਤਾ, ਨਾਲ ਲੈ ਕੇ ਆਏ ਸੀਗੇ ਇਹ, ਤੇ ਇਹਨਾਂ ਦੀ ਬਾਡੀ ਤੋਂ ਵੀ ਮੈਂ ਨਾਪ ਨਾਲ ਨਾਲ ਫੀਤਾ ਮਾਰਦਾ ਹੁੰਦਾ। ਇਸ ਭਰਾ ਦੀ ਛਾਤੀ ਜਿਹੜੀ ਉਹ 40.5 ਇੰਚ ਆ ਤੇ ਪੇਟ 42 ਇੰਚ ਆ। ਜੇ ਕਿਸੇ ਭੈਣ ਕੋਲ ਇਸ ਤਰ੍ਹਾਂ ਦਾ ਨਾਪ ਆਉਂਦਾ ਤਾਂ ਤੁਸੀਂ ਆਹ ਨਾਪ ਦੇ ਹਿਸਾਬ ਨਾਲ ਕੱਟ ਸਕਦੇ ਹੋ, ਕੋਈ ਦਿੱਕਤ ਨਹੀਂ ਆਊਗੀ। ਇਸੇ ਤਰ੍ਹਾਂ ਹੀ ਪਜਾਮੇ ਦੀ ਲੰਬਾਈ ਉਹ 40 ਸੀ, ਪਜਾਮੇ ਦਾ ਜਿਹੜਾ ਘੇਰਾ ਉਹ ਨਾਲੇ ਵਾਲਾ 25.5 ਘੇਰਾ ਪਜਾਮੇ ਦਾ ਹਨਾ, ਤੇ ਮੂਹਰੀ ਹੈਗੀ 16 ਤੇ ਪੱਟ ਹੈਗਾ 30.5, ਅਗਲੀ ਝੋਲੀ ਹੈਗੀ 12 ਇੰਚ। ਆਹ ਦੇਖੋ, ਅਗਲੀ ਝੋਲੀ 12 ਤੇ ਬੈਕ ਝੋਲੀ 15.5। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਮੇਰਾ ਭਰਾ ਹਨਾ, ਜਾਂ ਕੋਈ ਮੇਰੀ ਭੈਣ ਲੇਡੀ ਸੂਟਾਂ ਦਾ ਜਾਂ ਜੈਂਟ ਸੂਟਾਂ ਦਾ ਕੰਮ ਕਰਦੇ ਆ, ਤਾਂ ਉਹਨਾਂ ਨੂੰ ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਤੁਸੀਂ ਇਸ ਤਰ੍ਹਾਂ ਦੀ ਡਾਇਰੀ ਨਾ ਜ਼ਰੂਰ ਛਪਵਾਓ। ਘੱਟ ਤੋਂ ਘੱਟ ਇਹ 5 ਡਾਇਰੀਆਂ ਛਪਣਗੀਆਂ ਤੇ 150 ਰੁਪਏ ਦੀ ਇੱਕ ਡਾਇਰੀ ਪਊਗੀ। ਜੇ ਕਿਸੇ ਭਰਾ ਨੇ ਐਡਰੈਸ ਲਾਉਣਾ ਤਾਂ ਮੇਰੇ ਤੋਂ ਐਡਰੈਸ ਲੈ ਸਕਦੇ ਹੋ, ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਆ। ਜੇ ਕਿਤੇ ਕੋਈ ਦੂਰ ਨੇੜੇ ਆ ਤਾਂ ਜਿੱਥੋਂ ਆਪਣੇ ਵਿਆਹ ਸ਼ਾਦੀ ਵਾਲੇ ਕਾਰਡ ਛਪਦੇ ਆ ਹਨਾ, ਉੱਥੋਂ ਤੁਸੀਂ ਇਹ ਡਾਇਰੀਆਂ ਛਪਵਾ ਸਕਦੇ ਹੋ। 150 ਰੁਪਏ ਦੀ ਇੱਕ ਡਾਇਰੀ ਪਊਗੀ, ਪਰ ਘੱਟ ਤੋਂ ਘੱਟ ਆਪਾਂ ਨੂੰ 5 ਡਾਇਰੀਆਂ ਛਪਵਾਉਣੀਆਂ ਪੈਣਗੀਆਂ। ਆਜੋ ਆਪਾਂ ਹੁਣ ਕੁੜਤੀ ਦੀ ਕਰਦੇ ਹਾਂ ਕਟਾਈ। ਕੱਪੜਾ ਸੀ ਇਹ 3.5 ਮੀਟਰ ਆਪਣੇ ਕੋਲੇ ਜਿਹੜਾ ਕੱਪੜਾ ਉਹ 3.5 ਮੀਟਰ ਸੀਗਾ, ਧੋਤਾ ਹੋਇਆ ਕੱਪੜਾ ਹੈਗਾ। ਇਧਰਲੇ ਪਾਸਿਓਂ ਮੈਂ ਪਜਾਮੇ ਦਾ ਪੀਸ ਕੱਟ ਲਿਆ, ਠੀਕ ਆ। ਨਾਲੇ ਤਾਂ ਵੀਡੀਓ ਲੰਮੀ ਨਹੀਂ ਹੁੰਦੀ। ਹੁਣ ਮੈਂ ਪਜਾਮੇ ਦੀ ਵੀਡੀਓ ਬਹੁਤ ਪਾ ਦਿੱਤੀਆਂ, ਫਿਰ ਵੀ ਜੇ ਭੈਣੋ ਤੁਸੀਂ ਕਹੋਗੀਆਂ ਵੀ ਪਜਾਮੇ ਦੀ ਵੀਡੀਓ ਬਈ ਨਾਲ ਪਾਇਆ ਕਰੋ, ਤਾਂ ਮੈਂ ਪਜਾਮੇ ਦੀ ਵੀਡੀਓ ਵੀ ਨਾਲ ਪਾ ਦੂੰ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰੀ ਜਾਓਗੇ ਮੈਂ ਉਵੇਂ ਉਵੇਂ ਚੱਲੀ ਜਾਊਂਗਾ ਹਨਾ। ਤਾਂ ਬਾਗਡੋਰ ਤੁਹਾਡੇ ਹੱਥ ਆ, ਜਿਵੇਂ ਤੁਸੀਂ ਕਮੈਂਟ ਕਰਿਆ ਕਰੋਗੇ ਬਾਈ ਪੂਰੇ ਨਾਪ ਦੀ ਵੀਡੀਓ ਪਾਇਆ ਕਰੋ ਜਾਂ ਐਵੇਂ ਵੀਡੀਓ ਪਾਇਆ ਕਰੋ, ਮੈਨੂੰ ਦੱਸ ਦਿਆ ਕਰੋ ਹਨਾ, ਬਸ ਫਿਰ ਮੈਂ ਉਸੇ ਤਰ੍ਹਾਂ ਹੀ ਵੀਡੀਓ ਬਣਾ ਦੂੰਗਾ। ਆ ਲਓ, ਪਹਿਲਾਂ ਆਪਾਂ ਚੈੱਕ ਕਰਨਾ। ਹੁਣ ਜਿਵੇਂ ਇੱਥੋਂ ਮੇਰਾ ਪਜਾਮਾ ਕੱਟ ਹੋ ਗਿਆ ਸੀ ਨਾ, ਆਹ ਕੱਪੜੇ ਨੂੰ ਮਿਣ ਲੈਣਾ ਆਪਾਂ। ਆਹ ਦੇਖੋ, ਆਹ 27.5 ਹੈ ਨਾ, ਸਪੋਜ਼ ਕਰੋ ਇਹ ਹੈਗਾ 23.5 ਹਿੱਪ ਆ, ਆਪਾਂ ਨੂੰ 24.5 ਚਾਹੀਦਾ। ਚਲੋ ਕਈ ਵਾਰੀ ਕੱਪੜੇ ਦਾ ਪਣਾ ਘੱਟ ਹੁੰਦਾ, ਫਿਰ ਆਪਾਂ ਇਹ ਗਲਤੀ ਨਹੀਂ ਕਰਨੀ, ਇਹ ਉਸ ਤੋਂ ਪਹਿਲਾਂ ਮਿਣਨਾ ਹੁੰਦਾ ਵੀ ਆਪਣਾ ਕੁੜਤੇ ਨਾਲੋਂ ਪਜਾਮਾ ਨਿਕਲੂਗਾ ਨਾ, ਇਹ ਚੀਜ਼ ਜ਼ਰੂਰ ਦੇਖਣੀ। ਨਹੀਂ ਤਾਂ ਫਿਰ ਮੈਨੂੰ ਲੱਗਦਾ ਸ਼ਾਇਦ ਆਪਾਂ ਕੱਲ੍ਹ ਵੀਡੀਓ ਪਾਈ ਸੀ, ਇਕੱਲਾ ਕੁੜਤਾ ਪਹਿਲਾਂ ਆਪਾਂ ਕੱਟ ਲਿਆ ਸੀਗਾ ਪੀਸ ਦੋਨੇ ਅਗਲੇ ਪਿਛਲੇ ਪੱਲੇ, ਉਸ ਤੋਂ ਬਾਅਦ ਜਿਹੜਾ ਕੱਪੜਾ ਬਚੇ ਸਾਰਾ ਆਪਾਂ ਦੂਹਰਾ ਕਰ ਲੈਣਾ, ਉਹ ਕਾਟ ਕੱਟ ਸਕਦੇ ਹੋ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਜਾਂ ਭਰਾ ਨੂੰ ਮੇਰੇ ਨੂੰ, ਤਾਂ ਉਹ ਮੈਨੂੰ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਕੇ ਪੁੱਛ ਸਕਦਾ ਵੀ ਸਾਡੇ ਕੋਲ ਇਹੋ ਜਿਹਾ ਕੱਪੜਾ ਆਇਆ, ਭਾਰਾ ਨਾਪ ਆ, ਹੁਣ ਆਪਾਂ ਇਹਨੂੰ ਕਿਹੜੀ ਕਾਟ ਕੱਟੀਏ, ਹਨਾ। ਤਾਂ ਆਜੋ ਹੁਣ ਆਪਾਂ ਇਹਨੂੰ ਕੁੜਤਾ ਕੱਟਦੇ ਹਾਂ ਇਕੱਲਾ। 42.5 ਜਿਹੜੀ ਇਹਨੇ ਲੰਬਾਈ ਆ, ਆਪਾਂ ਲਾਵਾਂਗੇ 43.5 ਤੇ 44, 1.5 ਇੰਚ ਵੱਧ ਮੈਂ ਲਾਉਣਾ ਹੁੰਦਾ ਕਿਉਂਕਿ ਕਾਨ ਵਗੈਰਾ ਕਈ ਵਾਰੀ ਕੱਪੜੇ ਦੇ ਵਿੱਚ ਪੈ ਜਾਂਦਾ। ਹੁਣ ਆਪਾਂ ਸਕੇਲ ਫੱਟੀ ਲਾਵਾਂਗੇ ਇੱਥੇ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ ਜਾਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਵੀ ਕਾਨ ਜ਼ਰੂਰ ਕੱਢਿਆ ਕਰੋ ਕੱਪੜੇ ਦਾ, ਹਨਾ। ਨਾਲੇ ਤਾਂ ਨਿਸ਼ਾਨ ਸਿੱਧਾ ਲੱਗੂ ਬਿਲਕੁਲ ਇੱਥੋਂ, ਤੇ ਨਾਲੇ ਕੋਈ ਕਾਨ ਵਗੈਰਾ ਨਹੀਂ ਰਹਿੰਦਾ, ਹਨਾ, ਕੱਪੜੇ ਦੇ ਵਿੱਚ। ਆਹ ਬਿਲਕੁਲ ਸਿੱਧਾ, ਇਹ ਤੋਂ ਹਲਕਾ ਜਿਹਾ ਹੋਰ ਨਿਸ਼ਾਨ ਆਪਾਂ ਅੱਗੇ ਲਾ ਲਾਂਗੇ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ ਫੱਟੀ ਨੂੰ, ਠੀਕ ਆ। ਲਓ ਜੀ, ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੱਲਦਾ ਕੰਮ, ਹਨਾ। ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਉਹਦੇ ਨਾਲ ਮੈਨੂੰ ਵੀ ਹੌਸਲਾ ਅਫਜ਼ਾਈ ਜੀ ਮਿਲਦੀ ਵੀ ਹਾਂ ਭੈਣਾਂ ਵੇਖਦੀਆਂ ਪੂਰੀ ਧਿਆਨ ਦੇ ਨਾਲ ਵੀਡੀਓ। ਜੇ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਕੁਝ ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ, ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਕਮੈਂਟ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਕਰਿਆ ਕਰੋ, ਵੀਡੀਓ ਦੇਖਣ ਤੋਂ ਬਾਅਦ ਭਾਵੇਂ ਟਾਈਮ ਕੱਢ ਕੇ, ਹਨਾ, ਭਾਵੇਂ ਬੱਚਿਆਂ ਨੂੰ ਕਹਿ ਕੇ ਵੀ ਹਾਂਜੀ ਵੀਡੀਓ ਸਾਨੂੰ ਸਮਝ ਆਉਂਦੀ ਹੈ ਬਈ ਤੁਹਾਡੀ ਕਟਾਈ ਦੀ, ਤਾਂ ਹੋਰ ਕਟਾਈ ਦੀਆਂ ਵੀਡੀਓ ਪਾਇਆ ਕਰੋ। ਹਲੋ ਹੁਣ ਆਪਾਂ ਕੱਪੜੇ ਨੂੰ ਚੌੜਾ ਕਰ ਲਿਆ ਇਸ ਤਰ੍ਹਾਂ, ਹਨਾ। ਕੰਨੀ ਆਪਾਂ ਦੇਖ ਕੇ ਉਸ ਹਿਸਾਬ ਨਾਲ ਕੱਢਾਂਗੇ, ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲਈਏ ਇੱਕ ਵਾਰੀ। ਲਓ ਜੀ, ਹੁਣ ਕੰਨੀ ਛੱਡ ਕੇ ਆਪਾਂ ਨਿਸ਼ਾਨ ਲਾਵਾਂਗੇ ਹਿੱਪ ਦੇ ਹਿਸਾਬ ਦੇ ਨਾਲ, ਛਾਤੀ ਦੇ ਹਿਸਾਬ ਦੇ ਨਾਲ। ਘੇਰ ਇਹਨਾਂ ਦਾ ਬਣਦਾ ਸੀ 40.5 ਛਾਤੀ ਆ, ਛਾਤੀ ਦਾ ਅੱਧ ਕਰਕੇ ਤੁਸੀਂ ਉਹਦੇ ਵਿੱਚ 8 ਇੰਚ ਪਾਉਣਾ। ਉਸ ਤੋਂ ਬਾਅਦ ਕੋਈ ਸਲਾਈਆਂ ਦਾ ਮਾਰਜਨ ਨਹੀਂ ਪਾਉਣਾ, ਇਹ ਚੀਜ਼ ਯਾਦ ਰੱਖਿਆ ਕਰੋ। ਛਾਤੀ ਦਾ ਅੱਧ ਕਰਕੇ ਉਹਦੇ ਵਿੱਚ ਹੀ 8 ਇੰਚ ਪਾਉਣਾ, ਠੀਕ ਆ। ਹੁਣ ਇਹਨਾਂ ਦੀ ਆਪਾਂ ਸਿੱਧੇ ਹਿਸਾਬ ਆ, ਹੁਣ ਤਾਂ ਇਹਨਾਂ ਦਾ ਹਿੱਪ ਦਾ ਹੀ ਨਾਪ ਆ ਗਿਆ ਆਪਣੇ ਕੋਲੇ। ਹਿੱਪ ਹੈਗੀ ਨਹੀਂ 23.5 ਤੇ ਕੱਛਾਂ 'ਚੋਂ ਵੀ 23.5 ਆ। ਆਪਾਂ ਕਿੰਨਾ ਲਾਵਾਂਗੇ? 24.5 ਤੇ। ਇੱਥੋਂ ਵੀ ਆਪਾਂ 24.5 ਤੇ ਲਾਵਾਂਗੇ, ਠੀਕ ਆ। ਇਧਰੋਂ ਕੰਨੀ ਪਹਿਲਾਂ ਨਾਲੋਂ ਨਾਲੋਂ ਆਪਾਂ ਕੱਟ ਦਈਏ, ਕਿਉਂਕਿ ਮੈਂ ਕੰਨੀ ਛੱਡ ਕੇ ਨਿਸ਼ਾਨ ਲਾਇਆ ਸੀ ਨਾ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖ ਕੇ ਉਸ ਤੋਂ ਬਾਅਦ ਕਿਸੇ ਭੈਣ ਨੇ ਕੱਪੜਾ ਫਿਰ ਕੱਟਣਾ, ਹਨਾ। ਕਾਹਲੀ ਨਹੀਂ ਕਰਨੀ ਬਿਲਕੁਲ, ਤਿੰਨ ਚਾਰ ਵਾਰ ਬਿਉਂਤ ਕੇ ਫਿਰ ਕੱਟਣਾ ਸ਼ੁਰੂ ਕਰਿਆ ਕਰੋ। ਹੁਣ ਆਪਾਂ ਇਹਨੂੰ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟ ਦਿਆਂਗੇ। ਆਹ ਵੀ ਚੀਜ਼ ਨਾਲ ਧਿਆਨ ਰੱਖਣਾ ਵੀ ਆਹ ਦੇਖੋ ਜਿਵੇਂ ਆਪਣੇ ਕੋਲ ਕੱਪੜਾ ਬਚ ਗਿਆ ਨਾ, ਇੱਥੋਂ ਤੀਰਾ ਨਿਕਲਿਆ ਹੋਊਗਾ। ਕਈ ਭੈਣਾਂ ਦੇ ਬਹੁਤ ਸੋਹਣੇ ਕਮੈਂਟ ਆਉਂਦੇ, ਉਹ ਪੁੱਛਦੀਆਂ ਬਈ ਵੀ ਹਾਂ ਸਾਨੂੰ ਦੱਸੋ ਵੀ ਪੇਸਟਿੰਗ ਆਪਾਂ ਕਿੰਨੇ ਕੱਪੜੇ ਜਦੋਂ ਕਿੱਥੋਂ ਕਿੱਥੋਂ ਕਰਨੀ ਹੈ। ਇਹ ਬਹੁਤ ਵਧੀਆ ਕਮੈਂਟ ਆ ਹਨਾ ਤੁਹਾਡਾ, ਤੇ ਮੈਂ ਜਲਦੀ ਫਿਰ ਤੁਹਾਨੂੰ ਇਹ ਦੱਸੂੰਗਾ ਵੀ ਕਿੱਥੋਂ ਆਪਾਂ ਨੇ ਪੇਸਟਿੰਗ ਕਰਨੀ ਹੈ, ਕਿਹੜਾ ਕੱਪੜਾ ਆਪਾਂ ਕਿੱਥੋਂ ਵਰਤਣਾ। ਪੂਰਾ ਸੰਜਮ ਦੇ ਨਾਲ ਹੀ ਕੱਪੜਾ ਵਰਤਣਾ ਹੁੰਦਾ ਤਾਂ ਕਿ ਜੇਬਾਂ ਗੀਜੇ ਨਾਲ ਦੇ ਲੱਗ ਜਾਣ। ਤਾਂ ਜਿੱਦੋਂ ਆਪਾਂ ਕਾਨ ਕੱਢਿਆ ਸੀ ਉਹ ਪਾਸਾ ਹਮੇਸ਼ਾ ਨੀਚੇ ਵਾਲੇ ਪਾਸੇ ਰੱਖਿਆ ਕਰੋ ਇੱਧਰ, ਹਨਾ, ਠੀਕ ਆ।
ਇਸੇ ਤਰ੍ਹਾਂ ਹੀ ਹੁਣ ਆਪਾਂ ਇਹਨੂੰ ਦੂਰਾ ਕਰ ਲਾਂਗੇ, ਜੇ ਕੋਈ ਬਾਅਦ ਘੱਟ ਹੋਈ ਉੱਪਰ ਨੀਚੇ ਆਪੇ ਨਿਕਲ ਜੂ। ਇਸ ਤਰ੍ਹਾਂ ਇੱਧਰੋਂ ਮੈਂ ਗਲਾਈ ਪਾਉਣੀ ਸ਼ੁਰੂ ਕਰੂੰਗਾ ਇੱਥੋਂ। ਜੇ ਕਿਸੇ ਭੈਣ ਦਾ ਹਜੇ ਹੱਥ ਨਹੀਂ ਟਿਕਿਆ ਹਨਾ, ਕਿਉਂਕਿ ਨਵਾਂ ਨਵਾਂ ਉੱਪਰ ਕੀ ਰੱਖ ਲਿਆ ਕਰੋ ਕੁੜਤਾ, ਦੂਜੇ ਚੱਕ ਕੇ ਨਾ, ਕੋਈ ਪੁਰਾਣਾ ਬਣਿਆ ਹੋਇਆ ਉਹ ਕੁੜਤਾ ਰੱਖ ਕੇ ਵੀ ਆਪਾਂ ਗਲਾਈ ਪਾ ਸਕਦੇ ਹਾਂ, ਹੈ ਨਾ। ਚਾਕ ਵਗੈਰਾ ਫੇਰ ਲਿਆ ਕਰੋ ਨਾਲ ਨਾਲ, ਤਾਂ ਵੀ ਗਲਾਈ ਥੋੜ੍ਹੀ ਸਹੀ ਆ ਜਾਊਗੀ, ਹੈ ਨਾ। ਹਾਂ, ਹੁਣ ਆਪਾਂ ਜਿਹੜਾ ਆਹ ਚੱਕਣਾ, ਇਹ ਲਾਜ਼ਮੀ ਚੱਕਣਾ, ਭਾਵੇਂ ਬੱਚੇ ਦਾ ਕੁੜਤਾ ਕੱਟਣਾ ਭਾਵੇਂ ਵੱਡੇ ਦਾ। ਜੇ ਆਪਣੇ ਕੋਲ ਟਾਈਮ ਬਚਿਆ, ਅੱਜ ਆਪਾਂ 1.5-2 ਸਾਲ ਦੇ ਬੱਚੇ ਦੀ ਵੀਡੀਓ ਵੀ ਨਾਲ ਨਾਲ ਪਾਵਾਂਗੇ। ਜਿਹੜੀਆਂ ਭੈਣਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ ਮੇਰੇ ਤੋਂ WhatsApp 'ਤੇ ਜਾ ਕੇ ਮੰਗਵਾ ਲਿਆ ਕਰੋ, ਜਾਂ ਕਿਸੇ ਭੈਣ ਦਾ ਨੇ ਆਪਦਾ ਨੰਬਰ ਜਿਹੜਾ ਉਹ ਗਰੁੱਪ ਦੇ ਵਿੱਚ ਐਡ ਕਰਵਾਉਣਾ, ਉਹ ਵੀ ਮੈਨੂੰ ਦੱਸ ਕੇ ਕਰਵਾ ਲਿਆ ਕਰੋ। ਹਾਂ, ਹੁਣ ਆਪਾਂ ਇਹ ਜ਼ਰੂਰ ਚੱਕਣਾ ਲਾਜ਼ਮੀ। ਜੇ ਢਿੱਡ ਜ਼ਿਆਦਾ ਵੱਡਾ ਕਿਸੇ ਭਰਾ ਦਾ ਤਾਂ ਪਿਛਲਾ ਪਾਸਾ ਇਹ ਧਿਆਨ ਰੱਖਣਾ। ਆਹ ਜਿਹੜਾ ਮੈਂ ਚੱਕਿਆ ਇਹ ਪਿਛਲਾ ਪਾਸਾ, ਆਹ ਮੂਹਰਲਾ ਪਾਸਾ ਜਿਹੜਾ ਵੱਡਾ ਹੁੰਦਾ ਨਾ, ਇਹ ਭੁੱਲਿਆ ਨਾ ਕਰੋ। ਜੇ ਕਿਸੇ ਨੂੰ ਨਹੀਂ ਇਹੋ ਜਿਹੀ ਚੀਜ਼ ਦੇ ਪਤਾ ਲੱਗਦਾ ਨਾ, ਵੀਡੀਓ ਬੈਕ ਕਰਕੇ ਦੇਖ ਲਿਆ ਕਰੋ। ਆਹ ਦੇਖੋ, ਮੈਂ ਮਿਣ ਕੇ ਵੀ ਦਿਖਾਣਾ ਤੁਹਾਨੂੰ, 1.25 ਇੰਚ ਇਹਨਾਂ ਦੇ ਮੈਂ ਚੱਕਿਆ ਇੱਥੋਂ। ਇੱਧਰੋਂ ਹੁਣ ਆਪਾਂ ਉਸੇ ਤਰ੍ਹਾਂ ਹੀ ਬੰਦ ਕਰ ਲਾਂਗੇ, ਠੀਕ ਆ। ਬਿਲਕੁਲ ਸੈੱਟ ਕਰਾਂਗੇ ਇਹਨੂੰ ਇੱਥੋਂ। ਇੱਕ ਵਾਰੀ ਪ੍ਰੈਸ ਦਾ ਸਹਾਰਾ ਲੈ ਕੇ ਹਲਕੀ ਹਲਕੀ ਕਰੀਬ ਬਣਾ ਲਾਂਗੇ ਆਪਾਂ ਇਹਦੇ, ਤਾਂ ਕਿ ਵਧੀਆ ਕੱਟਣ ਵੇਲੇ ਸਫਾਈ ਆਵੇ, ਸੂਤ ਭਰ ਦਾ ਵੀ ਫਿਟਿੰਗ ਦੇ ਵਿੱਚ ਫਰਕ ਨਹੀਂ ਹੋਵੇ। ਜਦੋਂ ਆਪਣੀ ਆਹ ਵਾਲੀ ਕਰੀਜ਼ ਬਣ ਗਈ ਨਾ, ਫਿਰ ਆਪਣੀ ਫਿਟਿੰਗ ਦਾ ਭੋਰਾ ਵੀ ਫਰਕ ਨਹੀਂ ਪੈਂਦਾ ਇੱਥੋਂ, ਠੀਕ ਆ। ਹੁਣ ਜਿਹੜੀ ਇਹਨੇ ਲੰਬਾਈ ਹੈਗੀ ਆ, ਉਹ ਹੈਗੀ 42.5 ਇੰਚ, 43.5.1 ਸੂਤ। ਇੱਕ ਸੂਤ ਦੋ ਸੂਤ ਵੱਧ ਰੱਖ ਲਿਆ ਕਰੋ, ਕਿਉਂਕਿ ਇਹ ਕੱਪੜੇ ਦਾ ਇਹ ਹੁੰਦਾ ਵੀ ਧੋਣ ਤੋਂ ਬਾਅਦ ਵੀ ਚੜ੍ਹਦਾ ਰਹਿੰਦਾ। ਇਹ ਚੀਜ਼ ਦਾ ਆਪਾਂ ਲਾਜ਼ਮੀ ਧਿਆਨ ਰੱਖਣਾ। ਇਹ ਨਹੀਂ ਹੈ ਵੀ ਆਪਾਂ ਇੱਕ ਵਾਰੀ ਕੱਪੜਾ ਧੋ ਲਿਆ ਫਿਰ ਚੜ੍ਹਦਾ ਨਹੀਂ। ਕਾਟਨ ਦਾ ਕੱਪੜਾ ਵਾਰੀ-ਵਾਰੀ ਚੜ੍ਹਦਾ ਰਹਿੰਦਾ ਆਪਣਾ, ਇਹ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ। ਆ ਲਓ, ਹੁਣ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ 9 ਤੇ, ਠੀਕ ਆ। ਇੱਧਰੋਂ ਤੀਰਾ ਕਿੰਨਾ ਇਹਨਾਂ ਦਾ? ਤੀਰਾ ਹੈਗਾ 18.5, ਆਪਾਂ ਲਾਵਾਂਗੇ 19.5 ਤੇ। ਇਹ ਚੀਜ਼ ਯਾਦ ਰੱਖਣੀ ਆ, 1 ਇੰਚ ਵੱਧ। ਜੇ ਇਹੀ ਬਲਾਂ ਵਾਲਾ ਕੁੜਤਾ ਹੁੰਦਾ, ਮੂਹਰੇ ਵਲ ਤੇ ਪਿੱਛੇ ਵਲ, ਉਹਦੀ ਹੋਰ ਕਾਟ ਆ। ਜੇ ਕਿਸੇ ਭੈਣ ਨੇ ਉਹ ਸਿੱਖਣਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ, ਬਾਈ ਸਾਨੂੰ ਵਾਲ ਵਾਲਾ ਕੁੜਤਾ ਨਹੀਂ ਆਉਂਦਾ, ਜਿਹਦੇ ਮੂਹਰੇ ਵਾਲ ਵੀ ਹੁੰਦੇ ਆ ਤੇ ਪਿੱਛੇ ਢੂਈ 'ਚ ਵੀ ਵਾਲ ਹੁੰਦੇ ਆ, ਹਨਾ। ਚਲੋ ਹੁਣ ਆਪਾਂ ਜਿਹੜੇ ਚਾਕਾਂ ਦੇ ਨਿਸ਼ਾਨ ਲਾਵਾਂਗੇ, ਉਹ ਲਾਵਾਂਗੇ 16 ਇੰਚ ਤੇ। ਫੀਤੇ ਨੂੰ ਥੱਲੇ ਕਰਾਂਗੇ ਇਸ ਤਰ੍ਹਾਂ, 15, 12, ਫਿਰ 5।
ਐਂ ਪੁੱਛਣਾ ਸੀ, ਇਹਦੇ ਜੇ ਦੋ ਜੇਬਾਂ ਢੱਕਣ ਵੀ ਆ?
ਨਹੀਂ, ਇਕੱਲਾ ਸ਼ੋਲਡਰ ਹੀ।
ਇਕੱਲਾ ਸ਼ੋਲਡਰ।
ਹਾਂਜੀ, ਕਮਰ ਹੈਗੀ ਇਹਨਾਂ ਦੀ
ਤਿੱਖਾ ਤੀਰਾ।
23 ਇੰਚ, ਇੱਥੇ 23 ਕਮਰ ਆ। ਲਓ, ਆਪਾਂ ਜਿੰਨਾ ਕੁ ਦਬਾਊਗਾ ਉਨਾ ਹੀ ਰੱਖਣਾ, ਠੀਕ ਹੈ। ਹਾਂ, ਇੱਥੋਂ ਆਪਾਂ ਇੱਕ ਵਾਰੀ ਹਿੱਪ ਫਿਰ ਚੈੱਕ ਕਰਾਂਗੇ। ਹਿੱਪ ਹੈਗੀ 23.5, ਮੈਂ 24.5, ਯਾਨੀ ਕਿ ਦੋ ਵਾਰੀ ਹਿੱਪ ਚੈੱਕ ਕਰ ਲਿਆ ਕਰੋ ਭਾਵੇਂ, ਪਰ ਬਾਅਦ ਦੇ ਵਿੱਚ ਨਾ ਆਪਾਂ ਨੂੰ ਪੱਟ ਦੇੜ ਕਰਨੀ ਪਵੇ। ਮੈਂ ਇਹੀ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਜਦੋਂ ਆਪਾਂ ਆਹ ਨਿਸ਼ਾਨ ਲਾਉਣਾ ਹਨਾ, ਇਹ ਨਿਸ਼ਾਨ ਪੂਰਾ ਧਿਆਨ ਦੇ ਨਾਲ ਲਾਇਆ ਕਰੋ। ਜਦੋਂ ਆਪਾਂ ਕੰਮ ਕੱਟਦੇ ਹਾਂ, ਕਿਸੇ ਨੂੰ ਕੋਲੇ ਨਾ ਬੈਠਣ ਦਿਆ ਕਰੋ, ਫਿਰ ਅਗਲਾ ਗੱਲੀ ਲਾ ਲੈਂਦਾ, ਫਿਰ ਕੰਮ ਗਲਤ ਕੱਟਿਆ ਜਾਂਦਾ। ਇਹ ਇੱਕ ਦੋ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਠੀਕ ਆ। ਲਓ ਜੀ, ਹੁਣ ਆਪਾਂ ਇੱਥੋਂ ਕੈਂਚੀ ਪਾਵਾਂਗੇ, ਜਿੱਥੋਂ ਵਾਢ ਘਾਟ ਆ ਇੱਥੋਂ ਕੱਟਣਾ ਸ਼ੁਰੂ ਕਰਨਾ ਨਾਲ ਨਾਲ ਦੀ ਇਸ ਤਰ੍ਹਾਂ। ਇੱਥੋਂ ਵੀ ਆਪਾਂ ਠੀਕ ਆ, ਇੱਕ ਟੱਕ, ਦੋ ਟੱਕ, ਤੀਜਾ ਟੱਕ ਆਪਣਾ ਹੋ ਗਿਆ ਆ। ਇਹ ਦੇਖ ਲਿਆ ਕਰੋ, ਜੇ ਕਿਸੇ ਹੱਥ ਭਾਰੀ ਹੈ ਨਾ ਤਾਂ ਫਿਰ ਗੀਜੇ ਦਾ ਮੂੰਹ 7.1 2 ਕਰ ਦਿਆ ਕਰੋ, 7.25 ਲੋੜ ਮੁਤਾਬਕ। ਇੱਥੋਂ ਆਪਾਂ ਤਿਰਛੀ ਦੀ ਗਲਾਈ ਦੇਵਾਂਗੇ ਇਸ ਤਰ੍ਹਾਂ। ਆਪਣਾ ਉਹ ਕੰਪਲੀਟ ਹੋ ਗਿਆ ਨਾ ਇੱਧਰੋਂ। ਹੁਣ ਆਪਾਂ ਕੀ ਕਰਨਾ, ਇੱਥੋਂ ਕੱਸ ਕੇ ਫੜ ਲੈਣਾ, ਹੱਲੇ ਨਾ। ਵੈਸੇ ਤਾਂ ਕਾਟਨ ਦਾ ਕੱਪੜਾ ਹਲਦਾ ਨਹੀਂ ਹੁੰਦਾ। ਚਲੋ ਹੁਣ ਆਪਾਂ ਕੀ ਕਰਨਾ, ਇਹਨੂੰ ਉਵੇਂ ਹੀ ਖੋਲ ਲਾਂਗੇ। ਇਹ ਇੱਥੋਂ ਬੈਕ ਪੱਲਾ ਆਪਾਂ ਜਿੱਥੇ ਤੀਰਾ ਲਾਉਣਾ ਉਹਨੂੰ ਕੱਟਣਾ ਕਿੰਨਾ, ਲਓ ਮਿਣਕੀ ਕੱਟ ਦਿੰਦੇ ਆਪਾਂ 1.5 ਇੰਚ। ਇੱਥੋਂ ਆਪਾਂ ਹੁਣ ਇਹਨੂੰ 1.5 ਇੰਚ ਚੱਕ ਦਾਂਗੇ, ਜਿੱਥੇ ਆਪਣਾ ਤੀਰਾ ਫਿੱਟ ਹੋਊਗਾ ਢੂਈ ਵਾਲੇ ਪਾਸੇ। ਲਓ ਜੀ, ਇੱਥੋਂ ਮਾੜੀ ਵਾਧ ਘਾਟ ਨੂੰ ਅਣਦੇਖਿਆ ਨਹੀਂ ਕਰਨਾ ਆਪਾਂ। ਹੁਣ ਆਪਾਂ ਟੱਕ ਲਾਵਾਂਗੇ ਵਿਚਾਲੇ। ਇਹੀ ਕੁੜਤਾ ਬਾਲ ਵਾਲਾ ਹੁੰਦਾ ਤਾਂ ਇੱਥੇ ਵੀ ਟੱਕ ਲੱਗਣੀ ਸੀ, ਉਹ ਕੱਪੜਾ ਆਪਾਂ ਨੂੰ 4 ਇੰਚ ਵੱਧ ਰੱਖਣਾ ਪੈਂਦਾ। ਜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸੋਗੇ ਬਾਈ ਅਸੀਂ ਬਾਲ ਵਾਲਾ ਕੁੜਤਾ ਵੀ ਸਿੱਖਣਾ, ਤਾਂ ਮੈਂ ਬਾਲ ਵਾਲੇ ਕੁੜਤੇ ਦੀ ਵੀਡੀਓ ਪਾ ਦੂੰਗਾ। ਇਹ ਤੁਹਾਨੂੰ ਕਹਿਣਾ ਵੀ ਕਮੈਂਟ ਜ਼ਰੂਰ ਕਰਿਆ ਕਰੋ, ਹਰ ਇੱਕ ਚੀਜ਼ ਦਾ ਤੁਸੀਂ ਦੱਸੋਗੇ ਪੁੱਛੋਗੇ ਫਿਰ ਹੀ ਹੱਲ ਹੋਊਗਾ, ਹਨਾ। ਮੰਨ ਲਓ ਕਾਲਰ ਇਹਨਾਂ 17, ਆਪਾਂ 2.5.1 ਤੇ ਨਿਸ਼ਾਨ ਲਾਵਾਂਗੇ, ਨੀਚੇ ਨੂੰ ਵੱਧ ਲਾਉਣਾ ਹੁੰਦਾ, ਠੀਕ ਆ। ਇੱਥੋਂ 3 ਤੋਂ ਇੱਕ ਸੂਤ ਘੱਟ, ਇੱਥੋਂ ਤਿਰਛਾ ਬਿਲਕੁਲ। ਇੱਧਰੋਂ ਕਿੰਨਾ ਲਾਵਾਂਗੇ ਆਪਾਂ 2.25 ਮੋਢੇ ਇੰਟ ਲਾਉਣ। ਹੁਣ ਤੀਰਾ ਕਿੰਨਾ ਇਹਨਾਂ ਦਾ 18.5, ਯਾਨੀ ਕਿ 9.25, 9.25 ਤੀਰਾ ਆਪਾਂ ਰੱਖਾਂਗੇ 9.1 ਸੂਤ। ਆਹ ਚੀਜ਼। ਇੱਥੋਂ ਫਰੰਟ ਕਿੰਨਾ ਇਹਨਾਂ ਦਾ 8.75, 9 ਤੋਂ ਘੱਟ, 8.75 ਯਾਨੀ ਕਿ 9 ਤੋਂ ਘੱਟ ਹੁੰਦਾ, 9.25 9 ਤੋਂ ਵੱਧ ਹੁੰਦਾ, ਹਨਾ। ਕਨਫਿਊਜ਼ਨ ਜੀ ਵਾਲਾ ਕੰਮ ਆ ਇਹ ਥੋੜ੍ਹਾ ਜਿਹਾ, ਕਈ ਭਰਾਵਾਂ ਨੂੰ ਜਾਂ ਭੈਣਾਂ ਨੂੰ ਕਨਫਿਊਜ਼ ਹੋ ਜਾਂਦੀ 8.75 ਤੇ 9.25 ਦੇ ਵਿੱਚ ਨਹੀਂ ਪਤਾ ਲੱਗਦਾ ਨਾ, ਕੋਈ ਸੰਗਣ ਵਾਲੀ ਗੱਲ ਨਹੀਂ, ਹੌਲੀ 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 ਸਾਰਾ ਹੋ ਜਾਂਦਾ। ਚਲੋ ਹੁਣ ਆਪਾਂ ਇੱਥੋਂ ਇਹਨੂੰ ਤਿਰਛੀ ਗਲਾਈ ਦੇਣੀ ਬਿਲਕੁਲ ਇਸ ਤਰ੍ਹਾਂ। ਇੱਥੋਂ ਜੇ ਲੜ ਦੋਨੇ ਨਾ ਹੋਣ ਇੱਕੋ ਜਿਹੇ ਤਾਂ ਕੈਂਚੀ ਨਾਲ ਸੈੱਟ ਕਰਕੇ ਇੱਥੋਂ ਤੱਕ ਆਪਾਂ ਕੱਟ ਕੇ ਇੱਥੇ ਰੋਕ ਲੈਣੀ ਕੈਂਚੀ। ਇੱਥੋਂ ਬਾਅਦ ਇੱਥੋਂ ਜਦੋਂ ਵੀ ਤੁਸੀਂ ਸ਼ਹਿਰ ਬੰਨੇ ਜਾਓ ਕੈਂਚੀ ਨੂੰ ਹਮੇਸ਼ਾ ਲਵਾ ਕੇ ਰੱਖਿਆ ਕਰੋ। ਕੈਂਚੀ ਦੇ ਵਿੱਚ ਜਦੋਂ ਆਪਾਂ ਲੇਡੀ ਸੂਟ ਕੱਟਦੇ ਹਾਂ ਟੱਕ ਪੈ ਜਾਂਦੇ ਆ ਮੋਤੀਆਂ ਦੇ ਨਾਲ, ਹਨਾ। ਮੈਂ ਤਾਂ ਇਹੀ ਕਹਿਣਾ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ ਵੀ ਜੇ ਆਪਣਾ ਹੱਥ ਚੱਲਦਾ ਤਾਂ ਕੈਂਚੀਆਂ ਦੋ ਰੱਖਿਆ ਕਰੋ, ਵੀ ਥੋੜ੍ਹਾ ਜਿਹੜਾ ਕੱਪੜਾ ਆਪਣਾ ਆਹ ਕੈਂਚੀ ਆਪਣੀ ਹੋਰ ਹਿਸਾਬ ਦੀ ਆ, ਇੱਕ ਕੈਂਚੀ ਹੋਰ ਹਿਸਾਬ ਦੀ ਹੈ ਨਾ। ਇਹ ਕੱਪੜੇ ਮੁਤਾਬਕ ਫਿਰ ਉਵੇਂ ਦਾ ਕੈਂਚੀ ਆਪਾਂ ਨੂੰ ਵਰਤਣੀ ਪੈਂਦੀ ਹੈ। ਹਲੋ ਬਾਂਹ ਪੂਰੀ ਆ, ਆਪਾਂ ਪਹਿਲਾਂ ਇੱਥੋਂ ਬਿਉਂਤਾਂਗੇ ਵੀ ਬਾਂਹ ਇਸ ਲੋਟ ਨਿਕਲਦੀ ਆਪਣੀ। ਆਹ ਦੇਖੋ ਨਹੀਂ ਨਿਕਲਦੀ ਨਾ ਇਸ ਲੋਟ, ਕਿਉਂਕਿ ਬਾਂਹ ਇਸ ਲੋਟ ਤਾਂ ਨਹੀਂ ਨਿਕਲਦੀ, ਬਾਂਹ ਇਹਨਾਂ ਦੀ ਹੈਗੀ ਆ 26.5, ਆਪਣੇ ਕੋਲ ਪੀਸ ਕਿੰਨਾ 22.5 ਦਾ। ਹੁਣ ਆਪਾਂ ਇਹਨੂੰ ਦੂਜਾ ਤਰੀਕਾ ਵਰਤਾਂਗੇ, ਐਂ ਕੱਪੜੇ ਨੂੰ ਖੋਲ੍ਹ ਕੇ। ਲਓ ਜੀ, ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖ ਰਿਹਾ ਭਰਾ, ਮੈਂ ਉਹ ਦਿਖਾਉਣਾ ਵੀ ਉਹ ਕਿਵੇਂ ਕੱਟਦੇ ਆ ਹਨਾ ਬਾਂਹ। ਇਸ ਤਰ੍ਹਾਂ ਕਈ ਭਰਾ ਰੇਬ ਕੱਟਦੇ, ਇਹ ਆਪਾਂ ਨੇ ਕਦੇ ਨਹੀਂ ਰੇਬ ਕੱਟਣੀ ਬਾਂਹ, ਅਣਸਰਦੇ ਨੂੰ ਕੱਟਿਆ ਕਰੋ ਜੇ ਆਪਣੇ ਕੋਲੇ ਕੱਪੜਾ ਘੱਟ ਆ, ਨਹੀਂ ਤਾਂ ਬਾਂਹ ਬਿਲਕੁਲ ਸਿੱਧੀ ਕੱਟਿਆ ਕਰੋ। ਲਓ ਜੀ, ਇਸ ਤਰ੍ਹਾਂ ਸਿੱਧੀ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾ ਦੂੰਗਾ ਪੂਰੇ ਧਿਆਨ ਦੇ ਨਾਲ। ਤੇ ਬਾਕੀ ਵੱਧ ਤੋਂ ਵੱਧ ਨਾ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦੇ ਹੋ, ਬਕਾਇਦਾ ਪਾਇਆ ਕਰੋ ਬਈ ਹਾਂਜੀ ਟੇਲਰ ਮਾਸਟਰ ਹੀ ਅਸੀਂ, ਤੇ ਤੁਹਾਡੀ ਵੀਡੀਓ ਸਾਨੂੰ ਸਮਝ ਆਉਂਦੀ ਆ ਜਾਂ ਆਹ ਸੁਝਾਅ ਸਾਡੇ ਕੋਲੇ ਹੋਰ ਵੀ ਵਧੀਆ ਵੀਡੀਓ ਬਣਾਉਣ ਵਾਸਤੇ। ਲਓ ਜੀ, ਤੁਹਾਡਾ ਇੱਕ ਲਾਈਕ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ। ਜਦੋਂ ਕਿਸੇ ਭੈਣ ਨੂੰ ਜਾਂ ਭਰਾ ਨੂੰ ਲੋੜ ਹੁੰਦੀ ਆ ਜਿਹੜੀ ਚੀਜ਼ ਸਿੱਖਣ, ਜਦੋਂ ਉਹਦੇ ਕੋਲੇ ਆਹ ਚੀਜ਼ ਪਹੁੰਚ ਜਾਂਦੀ ਹੈ ਨਾ, ਤਾਂ ਉਹ ਤੁਹਾਨੂੰ ਸੋਚ ਕੇ ਵੀ ਅੰਦਾਜ਼ਾ ਨਹੀਂ ਹੋਊ ਕਿੰਨਾ ਅਗਲਾ ਅਸੀਸਾਂ ਦਿੰਦਾ ਹੈ ਨਾ। ਤਾਂ ਕਰਕੇ ਮੈਂ ਕਹਿਣਾ ਵੀਡੀਓ ਨੂੰ ਵੱਧ ਤੋਂ ਵੱਧ ਨਾ ਸ਼ੇਅਰ ਕਰਿਆ ਕਰੋ ਤਾਂ ਕਿ ਲੋੜਵੰਦ ਸੱਜਣ ਕੋਲੇ ਕਿਸੇ ਕੋਲ ਜਾ ਸਕੇ ਵੀਡੀਓ। ਹਲ ਹੁਣ ਆਪਾਂ ਇੱਥੋਂ ਚੈੱਕ ਕਰ ਲੈਣਾ, ਕਈ ਵਾਰੀ ਆਹ ਦੇਖੋ ਆਹ ਲੜ ਨਾ ਕਈ ਵਾਰੀ ਘੱਟ ਜਾਂਦਾ, ਆਪਾਂ ਇਹਨੂੰ 1 ਇੰਚ ਤੱਕ ਚੱਕਦੇ ਹਾਂ ਕੱਪੜੇ ਨੂੰ ਇੱਥੋਂ, ਠੀਕ ਆ। ਇੱਥੋਂ ਆਪਾਂ ਬਿਲਕੁਲ ਸਿੱਧਾ ਕੱਟ ਕੇ ਕਰ ਲੈਣਾ। ਕਈ ਵਾਰੀ ਨੀਚੇ ਨਾ ਇੱਕ ਲੜ ਰਹਿ ਜਾਂਦਾ, ਫਿਰ ਬਾਂਹ ਇੱਕ ਵੱਡੀ ਛੋਟੀ ਹੋ ਜਾਂਦੀ ਆ, ਇੱਥੋਂ ਧਿਆਨ ਰੱਖਿਆ ਕਰੋ। ਹਲ ਹੁਣ ਆਪਾਂ ਇੱਥੋਂ ਲਾਵਾਂਗੇ ਮੋਢੇ ਦਾ, ਮੋਢਾ ਕਿੰਨਾ ਇਹਨਾਂ ਦਾ 20.5, ਆਪਾਂ ਲਾਵਾਂਗੇ 21.5। ਇਹ ਅੰਕਲ ਨਾਲ ਕੱਪੜੇ ਵੀ ਲੈ ਕੇ ਆਏ ਸੀਗੇ ਤੇ ਨਾਲ ਆਪਦਾ ਨਾਪ ਵੀ ਦਿੱਤਾ ਇਹਨਾਂ ਨੇ। 20.5 ਇਹਨਾਂ ਦਾ ਹੈਗਾ ਮੋਢਾ ਤਿਆਰ, ਆਪਾਂ 21.5 ਤੇ ਨਿਸ਼ਾਨ ਇੱਥੋਂ ਲਾ ਲਿਆ। ਜੇ ਆਪਾਂ ਨੇ ਛਾਤੀ ਦੇ ਹਿਸਾਬ ਦੇ ਨਾਲ ਪਾਉਂਦੇ ਫਿਰ ਮੋਢਾ ਇਹਨਾਂ ਦਾ 22 ਬਣਦਾ ਸੀਗਾ, ਠੀਕ ਆ। ਇਹ ਤਾਂ ਹੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਕੋਈ ਜ਼ਰੂਰੀ ਨਹੀਂ ਬੰਦੇ ਦੇ ਨਾ ਸਰੀਰ ਕੰਨੀ ਨਿਗਾਹ ਮਾਰ ਲਿਆ ਕਰੋ ਐਵੇਂ। ਜਿਵੇਂ ਮੇਰਾ ਢਿੱਡ ਵਾਲਾ ਵੱਡਾ ਇੱਥੋਂ ਤੇ ਬਾਹਾਂ ਪਤਲੀਆਂ ਹੁੰਦੀਆਂ, ਜਿਹਦੀਆਂ ਬਾਹਾਂ ਪਤਲੀਆਂ ਉਹਦੇ ਫਿਰ ਮੋਢਾ ਆਪਾਂ ਜ਼ਰੂਰੀ ਨਹੀਂ ਵੀ ਬਾਹਲਾ ਪਾਉਣਾ, ਛਾਤੀ ਬਾਹਲੀ ਭਾਰੀ ਹੁੰਦੀ ਹੈ ਨਾ, ਫਿਰ ਮੋਢਾ ਆਪਦੇ ਮੁਤਾਬਕ ਘਟਾ ਲਿਆ ਕਰੋ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਤੁਸੀਂ ਥੋੜ੍ਹਾ ਜਿਹਾ ਬੋਡੀ ਕੰਨੀ ਅਗਲੇ ਨਿਗਾਹ ਮਾਰਿਆ ਕਰੋ ਵੀ ਕਿਵੇਂ ਦੀ ਇਹਦੀ ਬੋਡੀ ਆ, ਬਾਹਾਂ ਪਤਲੀਆਂ, ਢਿੱਡ ਤੇ ਛਾਤੀ ਬਾਹਲੀ ਵੱਡੀ ਹੈ ਨਾ। ਉਹ ਚੀਜ਼ਾਂ ਆਪਾਂ ਨਾਲ ਨਾਲ ਦੇਖਣੀਆਂ ਹੁੰਦੀਆਂ, ਥੋੜ੍ਹਾ ਥੋੜ੍ਹਾ ਆਪਦਾ ਵੀ ਹਿਸਾਬ ਕਿਤਾਬ ਰੱਖਣਾ ਹੁੰਦਾ। ਨਿਰਾ ਇਹ ਨਹੀਂ ਹੈ ਫਾਰਮੂਲਾ ਨਹੀਂ ਕੰਮ ਕਰਦਾ ਹਰ ਕਿਤੇ ਹੈ ਨਾ। ਹਲੋ ਹੁਣ ਆਪਾਂ ਥੱਲੇ ਨੂੰ ਪਾਵਾਂ ਢਲਾਨ 4 ਇੰਚ, ਇੱਥੋਂ ਬਾਂਹ ਇਹਨਾਂ ਦੀ ਕਿੰਨੀ ਆ 26.5, ਆਪਾਂ ਲਾਵਾਂ ਕਿੰਨੇ ਤੇ 25.5 ਤੇ। ਹੁਣ ਬਾਂਹ ਦੀ ਮੂਹਰੀ ਕਿੰਨੀ ਰੱਖਣੀ ਆ, ਕਿਉਂਕਿ ਕਫ 10 ਇੰਚ ਆ, ਘੱਟ ਤੋਂ ਘੱਟ ਵੀ 6 ਇੰਚ। ਲਓ ਜੀ, ਕੂਣੀ ਕਿੰਨੀ ਆ 14.5, ਆਪਾਂ ਕਿੰਨੀ ਲਾਵਾਂਗੇ 15.5, ਯਾਨੀ ਕਿ 7.5.1 ਤੇ।
ਇੱਥੋਂ ਆਪਾਂ ਹੁਣ ਇਸ ਤਰ੍ਹਾਂ, ਠੀਕ ਆ, ਐਂ ਢਲਾਨ ਦਿਆ ਕਰੋ ਤਾਂ ਕਿ ਪਿੱਛੇ ਬੁਲਬੁਲੇ ਨਾ ਬਣਨ ਪੂਰਾ। ਇਹ ਫਰਮੇ ਵੀ ਆਉਂਦੇ ਆ, ਜੇ ਕੋਈ ਭਰਾ ਸ਼ਹਿਰ ਬੰਨੇ ਜਾਂਦਾ, ਜੇ ਕਿਸੇ ਨੂੰ ਸ਼ਹਿਰ ਨੇੜੇ ਲੱਗਦਾ ਪਤਾ ਲੈ ਲਿਆ ਕਰੋ। ਮੇਰਾ ਅਸਲ ਦੇ ਵਿੱਚ ਟਾਈਮ ਨਹੀਂ ਲੱਗਿਆ, ਮੈਨੂੰ ਪਤਾ ਲੱਗਿਆ ਸੀ ਵੀ ਫਰਮੇ ਆਏ ਪਏ ਆ ਦੁਕਾਨ 'ਤੇ, ਹੈ ਨਾ। ਲਓ, ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਆ, ਉਹਨੂੰ ਮੈਂ ਐਡਰੈਸ ਵੀ ਦੇ ਸਕਦਾ, ਹੈ ਨਾ। ਮੇਰੇ ਤੋਂ WhatsApp 'ਤੇ ਜਾ ਕੇ ਨਾ ਐਡਰੈਸ ਮੰਗਵਾ ਲਿਓ, ਤੁਸੀਂ ਆਪ ਜਾ ਕੇ ਵੀ ਲਿਆ ਸਕਦੇ ਹੋ। ਲਓ, ਹੁਣ ਆਪਣਾ ਨਿਸ਼ਾਨ ਸਾਰੇ ਚੱਕੇ ਗਏ, ਹੁਣ ਮੈਂ ਇਹਦੀ ਕਟਿੰਗ ਕਰ ਦੂੰਗਾ। ਲਓ ਜੀ, ਇੱਥੋਂ ਤੁਸੀਂ ਇੱਧਰ ਨੂੰ ਰੱਖਣਾ 2 ਸੂਤ ਜਾਂ 1.5 ਸੂਤ, ਹੈ ਨਾ, ਇਹ ਚੀਜ਼ ਦਾ ਧਿਆਨ ਰੱਖਣਾ। ਇੱਥੋਂ ਮੈਂ ਇਹਦੇ ਉੱਪਰ ਉੱਪਰ ਕੱਟੂੰਗਾ। ਜਿਹੜੀਆਂ ਭੈਣਾਂ ਪੂਰੇ ਸ਼ੌਂਕ ਨਾਲ ਕੁੜਤੇ ਸਿੱਖਣ ਦੀਆਂ ਚਾਹਵਾਨ, ਹੈ ਨਾ, ਉਹ ਮੈਨੂੰ ਸਪੈਸ਼ਲ ਜ਼ਰੂਰ ਭਾਵੇਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਵੀ ਹਾਂ ਹਾਂ ਬਈ ਕੁੜਤੇ ਪਜਾਮੇ ਦੀ ਵੀਡੀਓ ਪਾਇਆ ਕਰੋ, ਅਸੀਂ ਸਿੱਖਣੇ ਆ ਕੁੜਤੇ ਪਜਾਮੇ, ਹੈ ਨਾ। ਜਿਵੇਂ ਹੁਣ ਮੈਂ ਕਟਾਈ ਦੀ ਵੀਡੀਓ ਪਾਈ ਹੈ ਨਾ, ਸੇਮ ਟਾਈਮ ਲਾ ਕੇ ਹੀ ਸਿਲਾਈ ਦੀ ਵੀਡੀਓ ਪਾਇਆ ਕਰੂੰ, ਭਾਵੇਂ ਘੰਟਾ ਲੱਗੇ ਭਾਵੇਂ 2 ਘੰਟੇ, ਹੈ ਨਾ। ਜਿਹੜੀਆਂ ਭੈਣਾਂ ਸਿੱਖਣ ਦੀਆਂ ਚਾਹਵਾਨ ਉਹ ਮੈਨੂੰ ਜ਼ਰੂਰ ਦੱਸਿਓ ਵੀ ਅਸੀਂ ਕੁੜਤੇ ਪਜਾਮੇ ਬਾਈ ਸਿੱਖਣੇ ਆ। ਜੇ ਕੋਈ ਟੇਲਰ ਮਾਸਟਰ ਮੇਰੇ ਭਰਾ ਵੀਡੀਓ ਵੇਖਦਾ, ਉਹ ਵੀ ਦੱਸਿਆ ਕਰੋ ਵੀ ਸਾਨੂੰ ਆਹ ਚੀਜ਼ ਬਈ ਅੱਗੇ ਦਿੱਕਤ ਆਉਂਦੀ, ਜਾ ਕੇ ਉੱਥੇ ਤੁਸੀਂ ਚੰਗੀ ਤਰ੍ਹਾਂ ਵੀਡੀਓ ਬਣਾਓ, ਹੈ ਨਾ। ਆਹ ਲਓ, ਹੁਣ ਆਪਾਂ ਇਹਨੂੰ ਫੱਟੀ ਕਿੰਨੀ ਕੱਟਣੀ ਹੈ? 5.75 ਇੰਚ ਇੱਥੋਂ। ਇਹ ਆਪਾਂ ਲੋੜ ਮੁਤਾਬਕ 6 ਵੀ ਕਰ ਸਕਦੇ ਹਾਂ। ਹੁਣ ਆਪਾਂ 2 ਲੜ ਚੱਕਾਂਗੇ ਇੱਥੋਂ, ਠੀਕ। ਹੁਣ ਇਹਨਾਂ ਦੋ ਪੱਲਿਆਂ ਦੇ ਆਪਾਂ ਇਸ ਤਰ੍ਹਾਂ ਛੰਡ ਪਾ ਦੇਣੀ ਹਲਕੀ ਹਲਕੀ। ਇੱਥੇ ਆ ਕੇ ਤੁਸੀਂ ਕਰ ਖਤਮ ਕਰ ਦੇਣੀ ਆ, ਬਾਹਲੀ ਅੱਗੇ ਲੈ ਇੱਥੇ ਤੱਕ ਲਾਵਾਂਗੇ, ਇੱਕ ਟੱਕ ਆਪਾਂ ਇੱਥੇ ਲਾ। ਤਾਂ ਕੁੜਤਾ ਵੀ ਕੱਟਿਆ ਗਿਆ, ਆਪਣੀਆਂ ਬਾਹਾਂ ਵੀ ਕੱਟੀਆਂ। ਹੁਣ ਆਪਾਂ ਕੱਟਾਂਗੇ ਇਹਦਾ ਤੀਰਾ, ਹੈ ਨਾ। ਤੀਰਾ ਆਪਾਂ ਕਿੱਥੋਂ ਕੱਟਣਾ? ਪਹਿਲਾਂ ਕੁੜਤੇ ਨਾਲੋਂ ਦੇਖਿਆ ਕਰੋ ਵੀ ਕਿੰਨਾ ਕੁ ਪੀਸ ਲੱਥਾ ਆਪਣਾ। ਆਹ ਆਪਣਾ ਕੁੜਤੇ ਨਾਲੋਂ ਪੀਸ ਲਿਆ ਇੰਨਾ। ਇੱਥੋਂ ਆਪਾਂ ਹੁਣ ਕੱਟਾਂਗੇ ਤੀਰਾ ਇਹਦਾ। ਤੀਰਾ ਇਹਨਾਂ ਦਾ ਹੈਗਾ 18.5, ਆਪਾਂ ਲਾਵਾਂਗੇ 20.5, 20.5 ਦਾ ਪੀਸ ਲਾਵਾਂਗੇ ਆਪਾਂ ਇੱਥੋਂ। ਇੱਕ ਵਾਰੀ ਪ੍ਰੈਸ ਆਪਾਂ ਗਰਮ ਲਾ ਲਾਂਗੇ, ਠੀਕ ਹੈ। ਨਾਲ ਨਾਲ ਫਿਰ ਆਪਾਂ ਕੱਟੀ ਚੱਲਾਂਗੇ। ਇੱਕ ਇੱਕ ਸੂਤ ਦੇ ਨਾਲ ਹੀ ਫਰਕ ਪੈ ਜਾਂਦਾ। ਪਰ ਤੀਰਾ 18.5 ਆਪਾਂ ਲਾਵਾਂਗੇ 20.5, ਯਾਨੀ ਕਿ 10.25, ਹਨਾ। 10.25 ਤੇ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ। ਹਲੋ, ਆ ਹੋ ਗਿਆ ਆਪਣਾ 10.25 ਇੱਥੇ। ਲਓ ਜੀ, ਠੀਕ ਆ। ਇਹ ਮੈਂ ਪ੍ਰੈਸ ਦੇ ਨਾਲ ਕਰੀਬ ਬਣਾ ਲੂੰਗਾ ਇੱਥੋਂ। ਇਸੇ ਤਰ੍ਹਾਂ ਹੀ ਤੁਸੀਂ ਪੂਰਾ ਜਦੋਂ ਆਪਾਂ ਕੰਮ ਕੱਟਣਾ, ਪੂਰਾ ਰੀਝ ਨਾਲ ਕੱਟਿਆ ਕਰੋ ਨਾ, ਸਫਾਈ ਦੇ ਨਾਲ, ਤਾਂ ਕਿ ਬਾਅਦ 'ਚ ਇੱਕ ਸੂਤ ਦਾ ਵੀ ਫਰਕ ਨਾ ਪਵੇ। ਲਓ, ਹੁਣ ਆਪਾਂ ਇੱਧਰੋਂ ਲਾਵਾਂਗੇ 18.5 ਤੇ 19.5। 19.5 ਦਾ ਅੱਧ ਕਿੰਨਾ ਹੁੰਦਾ? ਇੱਥੇ ਆ ਜਾਊਗਾ, ਆਹ ਦੇਖੋ, ਠੀਕ ਆ, 9.75 ਤੇ। ਇੱਧਰੋਂ ਸਾਈਡ ਤੋਂ ਕਿੰਨਾ? 4 ਇੰਚ। ਪੂਰਾ ਧਿਆਨ ਨਾਲ ਦੇਖਿਆ ਕਰੋ ਵੀਡੀਓ। ਇੱਥੋਂ ਕਿੰਨਾ? 5 ਇੰਚ, ਠੀਕ ਆ। ਇੱਥੋਂ ਕਿੰਨਾ? 2.5.1 ਸੂਤ, ਯਾਨੀ ਕਿ 2.5 ਤੋਂ ਵੱਧ। ਇੱਧਰੋਂ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਇੱਥੋਂ ਤੁਸੀਂ ਢਲਾਣ ਨੂੰ 1.5.1 ਚੱਕ ਦਿਆ ਕਰੋ।
ਹੁਣ ਮੈਂ ਇਹਨੂੰ ਨਿਸ਼ਾਨਾਂ ਦੇ ਉੱਪਰ ਉੱਪਰ ਬਿਲਕੁਲ ਕੱਟੂੰਗਾ। ਜੇ ਕੋਈ ਮੇਰੀ ਭੈਣ ਕਿਸੇ ਬਾਹਰਲੀ ਕੰਟਰੀ ਦੇਖ ਰਹੀ ਆ ਤਾਂ ਵੀ ਮੈਨੂੰ ਜ਼ਰੂਰ ਦੱਸਿਆ ਕਰੋ, ਹੈ ਨਾ। ਅਤੇ ਬਾਕੀ ਸਪੋਰਟ ਮੈਂ ਕਹਿਣਾ ਹੁੰਦਾ ਵੀ YouTube ਤੋਂ ਦੇਖ ਕੇ ਇੰਨੀ ਸਪੋਰਟ ਕਰ ਦਿਆ ਕਰੋ ਵੀ ਫੇਸਬੁੱਕ 'ਤੇ ਜਾਂ ਜਿੱਥੇ ਵੀ ਤੁਹਾਡੇ ਕੋਈ ਗਰੁੱਪਾਂ ਦੇ ਵਿੱਚ ਹੈਗਾ, ਹੈ ਨਾ, ਤਾਂ ਉਹਨੂੰ ਅੱਗੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਭਰਾ ਜਾਂ ਕੋਈ ਭੈਣ ਟਕਸਾਲੀ ਚੋਲੇ ਜਾਂ ਕਛਹਿਰੇ ਮੰਗਵਾਉਣੇ ਚਾਹੁੰਦੇ, ਉਹ ਵੀ ਮੇਰੇ ਨਾਲ ਪਰਸਨਲ ਸੰਪਰਕ ਕਰ ਸਕਦੇ ਹੋ। ਆਪਾਂ ਜਿੱਥੇ ਤੁਸੀਂ ਕਹੋਗੇ ਜਿਹੜੇ ਐਡਰੈਸ 'ਤੇ ਉੱਥੇ ਭੇਜ ਦਾਂਗੇ ਬਣਵਾ ਕੇ, ਹੈ ਨਾ। ਆਪ ਹੀ ਤਿਆਰ ਕਰਦੇ ਆਪਾਂ, ਵੀ ਥੋੜ੍ਹਾ ਟਾਈਮ ਦੇ ਦਿਆ ਕਰੋ, ਹਫ਼ਤੇ 15 ਦਿਨਾਂ ਦਾ, ਹਫ਼ਤੇ 15 ਦਿਨਾਂ ਦੇ ਵਿੱਚ ਵਿੱਚ ਬਣਾ ਦਾਂਗੇ ਆਪਾਂ ਟਕਸਾਲੀ ਚੋਲੇ ਜਾਂ ਕਛਹਿਰੇ, ਹੈ ਨਾ। ਆਹ ਲਓ, ਇੱਥੋਂ 18.5 ਆਪਾਂ 19.5, ਬਿਲਕੁਲ ਸਹੀ ਹੈ ਨਾ। ਹੁਣ ਆਪਾਂ ਇੱਕ ਲੜ ਚੱਕਾਂਗੇ ਇੱਥੋਂ। ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ, ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਹੈ ਨਾ, ਤਾਂ ਕੱਪੜੇ ਦੇ ਉੱਪਰ ਆਪਾਂ ਕੱਪੜਿਆਂ ਦਾ ਭੋਰਾ ਵੀ ਨਹੀਂ ਗੰਦਾ ਹੋਣ ਦੇਣਾ, ਇੱਕ ਦਾਗ ਕਿਤੇ ਲੱਗਣ ਨਹੀਂ ਦੇਣਾ। ਜਦੋਂ ਆਪਣਾ ਸੂਟ ਬਣ ਜਾਂਦਾ ਉਹਨੂੰ ਨਾਲ ਦੀ ਨਾਲ ਨਾ ਪੈਕ ਕਰ ਦਿਆ ਕਰੋ। ਦੇਖੋ ਜਿਵੇਂ ਆਪਣੇ ਇਸ ਤਰ੍ਹਾਂ ਕੱਪੜੇ ਨਾ ਸਾਰੇ ਪੈਕ ਹੁੰਦੇ ਆ। ਇਹ ਸਾਰਾ ਚਵਾਨੀ ਦਾ ਲਿਫਾਫਾ ਹੈਗਾ ਨਾ, ਰੁਪਈਏ ਦਾ ਯਾਨੀ ਚੌਥਾ ਹਿੱਸਾ, ਰੁਪਈਏ ਦੇ 4 ਲਿਫਾਫੇ ਆ ਜਾਂਦੇ ਆ। ਜੇ ਕੋਈ ਭੈਣ ਮੇਰੀ ਕੱਪੜੇ ਘਰੇ ਵੀ ਸਿਲਾਈ ਕਰਕੇ ਦਿੰਦੀ ਗਾਹਕਾਂ ਦੇ, ਹੈ ਨਾ, ਤਾਂ ਉਹਨੂੰ ਵਧੀਆ ਪ੍ਰੈਸ ਮਾਰ ਕੇ ਪੈਕ ਕਰਕੇ ਦਿਆ ਕਰੋ ਭੈਣੋ ਸੂਟ ਨੂੰ, ਤੁਹਾਡੇ ਕੰਮ ਦੇ ਵਿੱਚ ਐਟੋਮੈਟਿਕ ਹੀ ਵਾਧਾ ਹੋਊਗਾ, ਹੈ ਨਾ। ਜਦੋਂ ਆਪਾਂ ਆਹ ਚੀਜ਼ਾਂ ਦਾ ਪੂਰਾ ਫਰਕ ਪੈਂਦਾ ਗਾ। ਜਿਹੜੀਆਂ ਮੇਰੀਆਂ ਭੈਣਾਂ ਘਰੇ ਕੰਮ ਤਾਂ ਕਰਦੀਆਂ, ਪਰ ਉਹ ਕਹਿੰਦੀਆਂ ਸਾਡੇ ਕੋਲ ਓਨਾ ਕੰਮ ਨਹੀਂ ਆਉਂਦਾ ਬਈ ਜਿੰਨਾ ਚਾਹੀਦਾ ਸਾਨੂੰ, ਹੈ ਨਾ, ਤਾਂ ਉਹ ਥੋੜ੍ਹਾ ਜਿਹਾ ਆਪਦੇ ਆਪ ਦੇ 'ਚ ਵੀ ਸੁਧਾਰ ਲਿਆਓ। ਬਾਜ਼ਾਰ ਦੇ ਵਿੱਚ 200-300 ਲਾ ਦਿਓ ਇੱਕ ਵਾਰੀ, ਇਹ ਕਾਫੀ ਟਾਈਮ ਨਹੀਂ ਮੁੱਕਦੇ। ਇਹਨਾਂ ਪੂਰਾ ਬੰਡਲ ਲੈਣਾ, ਬੰਡਲ ਵੀ ਲੈ ਸਕਦੇ ਹੋ, ਪੂਰਾ ਬੰਡਲ ਵੀ ਆ ਜੂ। ਖੁੱਲ੍ਹੇ ਆਪਾਂ ਨੂੰ ਥੋੜ੍ਹੇ ਜਿਹੇ ਮਤਲਬ 1 ਰੁਪਈਏ ਦਿੰਦੇ ਆ, ਜੇ ਆਪਾਂ ਇਕੱਠੇ ਲੈਂਦੇ ਹਾਂ ਫਿਰ ਤੋਲ ਕੇ ਮੈਂ ਤੁਹਾਨੂੰ ਦੱਸ ਦੂੰ ਕਿੰਨੇ ਦਾ ਬੰਡਲ ਆ। ਤਾਂ ਜ਼ਰੂਰ ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਦਾ ਕੰਮ ਕਰਦੀਆਂ, ਸੂਟ ਨੂੰ ਪੈਕ ਕਰਕੇ ਦਿਆ ਕਰੋ ਇਸ ਤਰ੍ਹਾਂ, ਹੈ ਨਾ। ਹਲੋ, ਹੁਣ ਆਪਾਂ ਇੱਥੇ ਲਿਖਾਂਗੇ ਇਹਦਾ ਨੰਬਰ। ਨੰਬਰ ਇਹਨਾਂ ਦਾ ਹੈਗਾ 1508। ਹਲੋ, ਇਸ ਤਰ੍ਹਾਂ ਜਦੋਂ ਹੁਣ ਅਗਲੇ ਨੇ ਕੁੜਤਾ ਪਾਉਣਾ, ਟੇਪ ਪੱਟ ਕੇ ਸਾਈਡ 'ਤੇ ਸੁੱਟ ਦੂ, ਯਾਨੀ ਕੱਪੜੇ 'ਤੇ ਕਿਤੇ ਵੀ ਦਾਗ ਨਹੀਂ ਲੱਗਿਆ ਹੁੰਦਾ। ਆਹ ਹੁਣ ਆਪਾਂ ਕੀ ਕਰਨਾ, ਆਹ ਤੀਰੇ ਨੂੰ ਸਿੱਟਣਾ ਨਹੀਂ ਉੱਧਰ ਕੱਟ ਕੇ। ਹੁਣ ਆਪਾਂ ਚੈੱਕ ਕਰਾਂਗੇ ਵੀ ਆਪਣਾ ਕੋਈ ਫਰਕ ਤਾਂ ਨਹੀਂ ਮਾੜਾ ਮੋਟਾ ਫਰੰਟ ਦੇ ਨਾਲੋਂ ਤੀਰੇ ਦਾ, ਹੈ ਨਾ। ਜਦੋਂ ਤੁਸੀਂ ਆਹ ਚੀਜ਼ਾਂ ਵਰਤਣ ਲੱਗ ਗਏ ਤਾਂ ਐਟੋਮੈਟਿਕ ਹੀ ਤੁਹਾਡੇ ਕੰਮ 'ਚ ਸਫਾਈ ਆਉਣੀ ਸ਼ੁਰੂ ਹੋ ਜਾਊਗੀ। ਇਸ ਤਰ੍ਹਾਂ ਖੋਲ੍ਹ ਕੇ ਫਰਕ ਪੈਂਦਾ 1-2 ਮਿੰਟਾਂ ਦਾ, ਕੋਈ ਜ਼ਿਆਦਾ ਨਹੀਂ ਲੰਮਾ ਚੌੜਾ ਪੈਂਦਾ, ਹੈ ਨਾ। ਤਾਂ ਉਨੀ ਬਾਅਦ 'ਚ ਆਪਾਂ ਨੂੰ ਪੱਟ ਦੇੜ ਨਹੀਂ ਕਰਨੀ ਪੈਂਦੀ, ਸ਼ਰਮਿੰਦਾ ਨਹੀਂ ਹੋਣਾ ਪੈਂਦਾ ਜਦੋਂ ਗਾਹਕ ਚੱਕ ਕੇ ਲਿਆਉਂਦਾ ਨਾ ਵੀ ਆਹ ਮੇਰੇ ਮੂਹਰੇ ਵਾਲ ਪੈਂਦੇ ਇੱਥੇ ਕੁੜਤੇ ਦੇ। ਇਹ ਚੀਜ਼ਾਂ ਨੂੰ ਤੁਸੀਂ ਪਹਿਲਾਂ ਹੀ ਧਿਆਨ ਨਾਲ ਕੱਟਿਆ ਕਰੋ। ਲਓ ਜੀ, ਇੱਥੋਂ ਆਪਾਂ ਆਹ ਨਿਸ਼ਾਨ ਦੇ ਉੱਪਰ, ਠੀਕ ਹੈ, ਜਿੰਨਾ ਆਪਣਾ ਦਬਾਅ ਹੋਊਗਾ ਸਿਲਾਈ ਦੇ ਵਿੱਚ ਉੱਥੇ ਆਪਾਂ ਨੇ ਰੱਖ ਲਿਆ। ਲਓ ਜੀ, ਹੁਣ ਆਪਾਂ ਇਹਨੂੰ ਮੋੜ ਕੇ ਦੇਖਾਂਗੇ ਤੀਰੇ ਨੂੰ ਵੀ ਕਿੱਥੇ ਸੈੱਟ ਬੈਠਦਾ ਆਪਣਾ ਐਂ, ਠੀਕ ਆ। ਆਹ ਲਓ, ਬਿਲਕੁਲ ਓਕੇ ਆ ਰਿਹਾ। ਆਹੀ ਵਿਧੀ ਤੁਸੀਂ ਘਰੇ ਵਰਤਣੀ ਹੈ, ਭਾਵੇਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਭਾਵੇਂ ਕੋਈ ਭੈਣ, ਠੀਕ ਆ। ਜੇ ਗਲਾਈ ਜ਼ਿਆਦਾ ਪੈਂਦੀ ਹੈ ਫਿਰ ਮੋਢੇ ਨੂੰ ਤੁਸੀਂ ਛੋਟਾ ਕਰ ਲਿਆ ਕਰੋ। ਇਹ ਚੀਜ਼ ਮੈਂ ਲੇਡੀ ਸੂਟਾਂ 'ਚ ਵੀ ਕਹਿਣਾ ਹੁੰਦਾ, ਮੰਨ ਕੇ ਚਲੋ ਜਿਵੇਂ ਕੋਈ ਮੇਰੀ ਲੇਡੀ ਸੂਟ ਸਿਉਂਦੀ ਹੈ ਭੈਣ, ਹਨਾ, ਉਹਦੀ ਛਾਤੀ ਇੱਥੋਂ 24 ਇੰਚ ਆ, 12 ਜਾਂ 15 ਜਾਂ 16, ਫਿਰ ਉਹਨੇ 7 ਇੰਚ ਨਹੀਂ ਪਾਉਣਾ ਥੱਲੇ ਨੂੰ, ਫਿਰ ਉਹਨੇ 6 ਇੰਚ ਹੀ ਪਾਉਣਾ, ਕਿਉਂਕਿ ਆਹ ਜਿਹੜੀ ਗੋਲਾਈ ਪਊਗੀ ਇਹਦੇ ਨਾਲ ਮੋਢਾ ਵੱਡਾ ਹੋ ਜਾਂਦਾ। ਨਹੀਂ ਸਮਝ ਆਉਂਦੀ ਉਹ ਮੈਨੂੰ ਦੁਬਾਰੇ ਪੁੱਛ ਲਿਓ। YouTube ਵਾਲੇ ਚੈਨਲ ਤੇ ਜਾ ਕੇ ਵੀ ਕਮੈਂਟ ਕਰਿਆ ਕਰੋ। ਨਹੀਂ ਆਉਂਦਾ ਕਮੈਂਟ ਕਰਨਾ YouTube ਵਾਲੇ ਚੈਨਲ ਤੇ ਤਾਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਨੀਚੇ ਮੈਂ ਨੰਬਰ ਆਪਦਾ ਪਾਉਣਾ ਹੁੰਦਾ, ਟੈਲੀਫੋਨ ਨੰਬਰ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਲੀੜੇ ਸਵਾਉਣੇ ਆ, ਜਿਵੇਂ ਹੁਣ ਗਰਮੀ ਆ ਗਈ, ਭਰਾਵਾਂ ਦੇ ਕੱਪੜੇ ਸਵਾਉਣੇ ਹਨਾ, ਕੋਈ ਪੰਜਾਬ 'ਚ ਹੀ ਰਹਿ ਰਹੇ ਆ, ਉਹ ਮੈਨੂੰ ਆਨਲਾਈਨ ਹੀ ਨਾਪ ਦੇ ਕੇ ਪੈਸਿਆਂ ਨੂੰ ਗੂਗਲ ਪੇ ਵਗੈਰਾ ਕਰਕੇ, ਠੀਕ ਆ, ਤਾਂ ਕੱਪੜੇ ਇੱਥੋਂ ਸਿਲਾਈ ਕਰਨੇ ਦੇ ਸਕਦੇ ਹੋ। ਘਰੇ ਪਾਉਣ ਨੂੰ ਨੋਰਮਲ ਸੂਟ 500-600 ਦਾ ਆ ਜਾਊਗਾ ਵਧੀਆ, ਹਨਾ। ਜੇ ਆਪਾਂ ਜੇਬਾਂ ਲਾਸਟਿਕ ਵਾਲਾ ਬਣਾਉਣਾ ਤੇ ਕੱਪੜਾ 5.5 ਲੱਗੂਗਾ ਤੇ ਕੱਪੜਾ ਪੂਰਾ ਵਧੀਆ ਹੁੰਦਾ ਹੈ। ਜਿਹੜੇ ਭਰਾ ਨੇ ਇੱਕ ਵਾਰੀ ਆਪਣੇ ਤੋਂ ਕੱਪੜਾ ਮੰਗਵਾ ਲਿਆ, ਮੁੜ ਕੇ ਉਹਦਾ ਇਹ ਨਹੀਂ ਹੈ ਵੀ ਕਿਤੇ ਮਨ ਖੜੂਗਾ ਕੱਪੜੇ ਕੰਨੋਂ, ਹਨਾ, ਕਿਉਂਕਿ ਇੰਨਾ ਕੁ ਵਧੀਆ ਕੱਪੜਾ ਹੁੰਦਾ, ਥੋੜਾ ਪਾ ਕੇ ਮਨ ਖੁਸ਼ ਹੋ ਜਾਊਗਾ। ਬਾਹਰ ਵੀ ਆਪਾਂ ਪੈਸੇ ਲਾਉਣੇ ਆ, ਜੇ ਕੋਈ ਭੈਣਾਂ ਨੇ ਸਾਡੇ ਤੋਂ ਪਹਿਲਾਂ ਕੱਪੜਾ ਮੰਗਵਾਉਣਾ, ਕੱਪੜਾ ਵੀ ਮੰਗਵਾ ਸਕਦੇ ਹੋ। ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਆ ਤਾਂ ਉਹ ਸਾਨੂੰ ਇੱਥੋਂ ਆ ਕੇ ਵੀ ਲਿਜਾ ਸਕਦੇ ਹੋ ਕੱਪੜਾ ਸਾਡੇ ਤੋਂ। ਨਹੀਂ, ਅਸੀਂ ਬਠਿੰਡੇ ਤੀਜੇ ਦਿਨ ਆਉਂਦੇ ਰਹਿੰਦੇ ਆ। ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਫੋਟੋਆਂ ਵਗੈਰਾ ਮੰਗਾ ਕੇ WhatsApp ਤੇ, ਤਾਂ ਉੱਥੇ ਵੀ ਕੱਪੜਾ ਪਹੁੰਚਦਾ ਹੋ ਜਾਊਗਾ। ਠੀਕ ਆ ਜੀ, ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਬਾਕੀ ਦੱਸ ਦਿਆ ਕਰੋ ਤੁਹਾਨੂੰ ਕੁੜਤੇ ਪਜਾਮੇ ਦੀ ਵੀਡੀਓ ਵਧੀਆ ਲੱਗਦੀ ਆ, ਹਨਾ, ਤਾਂ ਕਿ ਫਿਰ ਆਪਾਂ ਵੱਧ ਤੋਂ ਵੱਧ ਕੁੜਤੇ ਪਜਾਮੇ ਦੀ ਵੀਡੀਓ ਪਾਉਂਦੇ ਰਿਹਾ ਕਰੀਏ। ਧੰਨਵਾਦ।